ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਬਾਤ ਲੈ ਕੇ ਹਾਜ਼ਰ ਹਾਂ ਅੱਜ ਦੀ। ਅਸੀਂ ਵੀ ਜਦੋਂ ਮੈਂ ਵੀ ਛੋਟੀ ਜਿਹੀ ਹੁੰਦੀ ਤੋਂ ਸੁਣਦੇ ਆ ਰਹੇ ਹਾਂ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਅੱਜ ਮੈਂ ਤੁਹਾਨੂੰ ਇਹੀ ਸਮਝਾਉਣ ਲੱਗੀ ਹਾਂ ਵੀ ਇਹ ਕਿਵੇਂ ਸੀ, ਕਿਉਂ ਕਹਿੰਦੇ ਸੀ। ਅੱਜ ਤੁਹਾਨੂੰ ਉਸੇ ਦੀ ਬਾਤ ਸੁਣਾਉਣ ਲੱਗੀ ਹਾਂ, ਰਾਜਾ ਭੋਜ ਦੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਰਾਜਾ ਭੋਜ ਦੇ ਕੋਲੇ ਨਾ ਇੱਕ ਪੰਡਤ ਆਇਆ। ਉਹ ਕਹਿਣ ਲੱਗਿਆ, ਮਹਾਰਾਜ ਮੈਂ ਅੱਸੀ ਸਾਲ ਦਾ ਹੋ ਗਿਆ, ਵੀ ਮੈਂ ਹੁਣ ਅੱਗੇ ਤਾਂ ਕਹਿੰਦਾ ਮੈਂ ਵੀ ਪਾਠ ਪੂਜਾ ਕਰ ਆਉਂਦਾ ਜਜਮਾਨਾਂ ਦੇ ਜਾ ਕੇ, ਵੀ ਹੁਣ ਮੇਰੇ ਤੋਂ ਬਿਰਧ ਹੋ ਗਿਆ, ਹੁੰਦਾ ਨਹੀਂ ਕੰਮ, ਵੀ ਹੁਣ ਉਹ ਕਿਸੇ ਤੋਂ ਹੋਰ ਕਰਾਉਣ ਲੱਗ ਗਏ ਲੋਕ, ਵੀ ਹੁਣ ਮੇਰਾ ਗੁਜ਼ਾਰਾ ਨਹੀਂ ਚੱਲਦਾ, ਢਿੱਡ ਨਹੀਂ ਤੁਰਦਾ, ਵੀ ਮੇਰਾ ਕੋਈ ਮੇਰਾ ਅਤੇ ਮੇਰੀ ਪਤਨੀ ਆ, ਅਸੀਂ ਦੋਏ ਹਾਂ, ਕੋਈ ਹੀਲਾ ਕਰੋ ਸਾਡੀ ਰੋਟੀ ਦਾ। ਤਾਂ ਉਹ ਕਹਿਣ ਲੱਗਿਆ ਵੀ ਲੈ ਤੈਨੂੰ ਸੌ ਸੋਨੇ ਦੀਆਂ ਮੋਹਰਾਂ ਦਿੰਦਾ ਮੈਂ, ਤੇਰਾ ਨਿਰਵਾਹ ਹੋ ਜੂ। ਭਾਈ ਉਹਨੇ ਸੌ ਮੋਹਰਾਂ ਸੋਨੇ ਦੀਆਂ ਰਾਜੇ ਨੇ ਦੇਤੀਆਂ। ਉਹ ਰਾਜਾ ਸੀ ਜਿਹੜਾ ਰਾਜਾ ਭੋਜ, ਉਹ ਬਹੁਤ ਹੀ ਦਿਆਲੂ ਰਾਜਾ ਸੀ, ਬਹੁਤ ਗਰੀਬਾਂ ਦੀ ਮਤਲਬ ਸੇਵਾ ਹੀ ਕਰਦਾ ਸੀ ਇੱਕ ਤਰ੍ਹਾਂ। ਸਾਰੀ ਪਰਜਾ ਉਹ ਤੋਂ ਬਹੁਤ ਖੁਸ਼ ਸੀ। ਅਤੇ ਰਾਤ ਨੂੰ ਕਹਿੰਦੇ ਉਹ ਫਿਰਦਾ ਨਗਰੀ ਦੇ ਵਿੱਚ ਵੀ ਕੋਈ ਦੁਖੀ ਤਾਂ ਨਹੀਂ, ਕਿਸੇ ਨੂੰ ਰੋਟੀ ਤੋਂ ਤਾਂ ਨਹੀਂ ਕੋਈ ਭੁੱਖਾ, ਕਿਸੇ ਨੂੰ ਪੈਸੇ ਦੀ ਲੋੜ, ਕਿਸੇ ਨੂੰ ਦਵਾਈ ਦੀ ਲੋੜ। ਤਾਂ ਉਹ ਐਂ ਕਹਿੰਦੇ ਰਾਤ ਨੂੰ ਆਪਦੀ ਪਰਜਾ ਨੂੰ ਦੇਖਦਾ ਰਹਿੰਦਾ। ਤਾਂ ਭਾਈ ਜਦੋਂ ਉਹਨੇ ਉਹਨੂੰ ਸੌ ਮੋਹਰ ਦੇਤੀ, ਤਾਂ ਉਹਨੇ ਜਾ ਕੇ ਆਪਦੇ ਘਰੇ ਪੰਡਤ ਨੇ ਇੱਕ ਬਕਸਾ ਸੀ ਕੋਈ ਸੰਦੂਕੜੀ ਜਿਹੀ ਲੱਕੜੀ ਦੀ ਬਣਾਈ ਬਣਿਆ ਹੋਇਆ, ਉਹ ਬਕਸੇ 'ਚ ਸੌ ਮੋਹਰ ਰੱਖਤੀ। ਜਦੋਂ ਉਹਦੇ 'ਚ ਰੱਖਤੀ, ਜਦੋਂ ਸਵੇਰ ਨੂੰ ਉੱਠਿਆ ਤਾਂ ਉਹਨੇ ਦੇਖੀ ਉਹਦੇ 'ਚ ਮੋਹਰ ਕੋਈ ਵੀ ਨਾ। ਉਹਨੇ ਆਪਦਾ ਦੇਖਿਆ ਵੀ ਨਿੱਕਾ ਜਿਹਾ ਮੇਰਾ ਘਰ ਹੈ, ਬਾਰ ਮੋਰੀਆਂ ਵੀ ਬੰਦ ਨੇ, ਖੁੱਲ੍ਹਾ ਨਹੀਂ ਕੁਛ ਵੀ, ਵੀ ਮੋਹਰ ਬੰਦ ਘਰ 'ਚੋਂ ਵਗ ਕਿੱਥੇ ਗਈ। ਭਾਈ ਉਹ ਰਾਜੇ ਕੋਲ ਆ ਗਿਆ ਦੁਬਾਰੇ। ਆ ਕੇ ਕਹਿਣ ਲੱਗਿਆ, ਮਹਾਰਾਜ ਜਿਹੜੀ ਤੁਸੀਂ ਸੌ ਮੋਹਰ ਦਿੱਤੀ ਸੀ ਵੀ ਪਤਾ ਨਹੀਂ ਕਿਵੇਂ ਗਾਇਬ ਹੋ ਗਈ, ਮੇਰੇ ਤਾਂ ਮੈਂ ਸੰਦੂਕੜੀ ਜਿਹੀ 'ਚ ਧਰੀ ਸੀ ਲੱਕੜ ਦੇ ਬਕਸੇ 'ਚ, ਵੀ ਸਵੇਰ ਨੂੰ ਉਹ ਹੈ ਨਹੀਂ, ਬਾਹਰ ਗੇਟ ਗੂਟ ਮੇਰੇ ਬੰਦ ਨੇ। ਰਾਜਾ ਕਹਿਣ ਲੱਗਿਆ, ਕੋਈ ਨਾ, ਹੋਰ ਲੈ ਜਾ ਸੌ ਮੋਹਰ। ਉਹਨੇ ਹੋਰ ਦੇਤੀ। ਤਾਂ ਜਦੋਂ ਉਹ ਦੇਤੀ, ਉੱਧਰੋਂ ਭਾਈ ਉਹਨੇ ਰਾਜੇ ਨੇ ਸਾਰਾ ਪਤਾ ਪੁਤਾ ਮੰਗਾਇਆ ਉਹਦੇ ਵਾਸ ਬਾਰੇ ਵੀ ਕਿਹੋ ਜਿਹਾ ਬੰਦਾ ਹੈ। ਸਾਰੇ ਕਹਿੰਦੇ ਜੀ ਬਹੁਤ ਅੱਛਾ ਬੰਦਾ ਹੈ, ਵੀ ਹੁਣ ਇਹ ਬਜ਼ੁਰਗ ਹੋ ਗਿਆ, ਇਹ ਤੋਂ ਪਾਠ ਪੂਜਾ ਹੁੰਦਾ ਨਹੀਂ, ਵੀ ਅੱਗੇ ਤਾਂ ਇਹੀ ਜਾਂਦਾ ਸੀ ਸਾਰੇ ਸ਼ਹਿਰ 'ਚ।
ਤਾਂ ਭਾਈ ਜਦੋਂ ਸੌ ਮੋਹਰ ਫੇਰ ਲੈ ਗਿਆ ਤਾਂ ਉਹਨੂੰ ਰਾਤ ਨੂੰ ਸੁਪਨਾ ਆਇਆ ਬੰਦੇ ਨੂੰ, ਪੰਡਤ ਨੂੰ, ਵੀ ਰਾਜਾ ਭੋਜ ਉਹਨੂੰ ਕਹਿ ਰਿਹਾ ਬਈ ਪੰਡਤ ਜੀ, ਆਪਣੇ ਰਾਜ ਦੇ ਉੱਤੇ ਕੋਈ ਵਿਪਤਾ ਆ ਗਈ, ਵੀ ਜਿਹੜੀ ਮੈਂ ਤੁਹਾਨੂੰ ਸੌ ਮੋਹਰ ਦਿੱਤੀ ਹੈ ਮੈਨੂੰ ਇਹ ਵਾਪਸ ਦੇ ਦਿਓ ਹਲੇ। ਅਤੇ ਉਹਨੇ ਚੱਕ ਕੇ ਫੜਾਤੀ। ਭਾਈ ਜਦੋਂ ਉਹਨੇ ਤੜਕੇ ਨੂੰ ਉੱਠ ਕੇ ਦੇਖਿਆ ਵੀ ਸੁਪਨਾ ਆਇਆ ਸੀ, ਮੋਹਰ ਉੱਥੇ ਹੈ ਨਾ ਕੋਈ ਫੇਰ। ਉਹ ਫੇਰ ਰਾਜੇ ਕੋਲੇ ਗਿਆ, ਜਾ ਕੇ ਕਹਿਣ ਲੱਗਿਆ, ਮਹਾਰਾਜ ਵੀ ਅੱਜ ਮੇਰੀ ਮੋਹਰ ਫੇਰ ਨਹੀਂ ਹੈਗੀ ਉੱਥੇ, ਵੀ ਪਰ ਰਾਤ ਮੈਨੂੰ ਸੁਪਨਾ ਆਇਆ ਸੀ ਵੀ ਤੁਸੀਂ ਮੈਥੋਂ ਮੋਹਰਾਂ ਮੰਗੀਆਂ ਨੇ, ਵੀ ਵਿਪਤਾ ਆ ਗਈ ਕੋਈ ਰਾਜ ਭਾਗ 'ਤੇ, ਵੀ ਮੈਨੂੰ ਹਲੇ ਵਾਪਸ ਕਰ ਦੇ। ਕਹਿੰਦਾ ਮੈਂ ਤੁਹਾਨੂੰ ਸੁਪਨੇ 'ਚੋਂ ਫੜਾਤੀਆਂ, ਜਦੋਂ ਮੈਂ ਸਵੇਰੇ ਉੱਠ ਕੇ ਦੇਖਿਆ ਤਾਂ ਹੈ ਨਹੀਂ। ਰਾਜਾ ਕਹਿੰਦਾ ਇਹ ਕਿਵੇਂ ਹੋ ਸਕਦਾ? ਉਹ ਕਹਿੰਦਾ ਲੈ ਸੌ ਮੋਹਰ ਹੋਰ ਲੈ ਜਾ। ਉਹਨੇ ਭਾਈ ਸੌ ਮੋਹਰ ਹੋਰ ਦੇਤੀ ਉਹਨੂੰ। ਦੇ ਕੇ ਮੋਹਰ ਰਾਤ ਨੂੰ ਹੁਣ ਰਾਜੇ ਨੇ ਅੱਜ ਰਾਤ ਨੂੰ ਨਾ ਲੁੱਕ ਕੇ ਉਹਦੇ ਘਰ ਦੇ ਨੇੜੇ ਪਹਿਰਾ ਦਿੱਤਾ। ਤਾਂ ਕੀ ਦੇਖਦਾ ਵੀ ਰਾਤ ਅੱਧੀ ਰਾਤ ਤੋਂ ਬਾਅਦ ਕੋਈ ਬੰਦਾ ਆਇਆ, ਜਮਾਂ ਹੀ ਰਾਜੇ ਭੋਜ ਦੀ ਸ਼ਕਲ ਜਮਾਂ ਹੀ ਸੇਮ। ਤਾਂ ਉਹਦੇ ਅੰਦਰ ਵੜ ਗਿਆ, ਜਾ ਕੇ ਸੌ ਮੋਹਰ ਚੱਕ ਲਿਆਇਆ। ਤਾਂ ਉਹਨੂੰ ਰਾਜੇ ਨੇ ਖੜ੍ਹਾ ਲਿਆ। ਫਿਰ ਭੋਜ ਨੇ ਖੜ੍ਹਾ ਕੇ ਉਹਨੂੰ ਕਹਿਣ ਲੱਗਿਆ ਵੀ ਭਾਈ ਤੂੰ ਕੌਣ ਹੈ? ਉਹ ਕਹਿੰਦਾ ਮੈਂ ਰਾਜਾ ਭੋਜ। ਉਹ ਕਹਿੰਦਾ ਤੂੰ ਤਾਂ ਰਾਜਾ ਭੋਜ ਹੈ ਨਹੀਂ, ਕਿਉਂਕਿ ਉਹ ਤਾਂ ਮੈਂ ਆ। ਕਹਿੰਦਾ ਤੂੰ ਇਹਦੀਆਂ ਮੋਹਰਾਂ ਲੈ ਜਾਂਦਾ। ਉਹਨੂੰ ਭਾਈ ਉਹਨੇ ਬੋਲਣ ਹੀ ਨਹੀਂ ਦਿੱਤਾ, ਪਹਿਲਾਂ ਹੀ ਕਹਿਣ ਲੱਗਿਆ, ਕਹਿੰਦਾ ਇਹਦੇ ਕਰਮਾਂ 'ਚ ਕੋਈ ਮੋਹਰ ਨਹੀਂ, ਇਹਦੇ ਕਰਮਾਂ 'ਚ ਤਾਂ ਬਹੁਤ ਕੁਛ ਹਲੇ ਦੁੱਖ ਝੱਲਣਾ ਲਿਖਿਆ ਹੋਇਆ। ਕਹਿੰਦਾ ਉਹ ਸੋਚਦਾ ਮੈਂ ਸੌ ਮੋਹਰ ਮਿਲ ਗਈ ਘਰ ਪਾਊਂ। ਕਹਿੰਦਾ ਘਰ ਪਾਊ ਤਾਂ ਉਹਦੀ ਡਿੱਗ ਪਊ ਉਹਦਾ ਘਰ, ਉਦੋਂ ਉਹਦੇ ਕਰਮਾਂ 'ਚ ਹੈ ਹੀ ਨਹੀਂ ਕਹਿੰਦਾ ਘਰ ਘੁਰ ਪਾਉਣਾ। ਅਤੇ ਇਹ ਕਹਿੰਦਾ ਉਹਨੂੰ ਉਹਦੇ ਪਿਛਲੇ ਜਨਮਾਂ ਦਾ ਫਲ ਮਿਲ ਰਿਹਾ ਵੀ ਉਹ ਆਰਾਮ ਨਾਲ ਜ਼ਿੰਦਗੀ ਕੱਟ ਨਹੀਂ ਸਕਦਾ। ਰਾਜੇ ਨੂੰ ਕਹਿਣ ਲੱਗਿਆ ਵੀ ਹਰ ਬੰਦੇ ਨੂੰ ਪਿਛਲੇ ਜਨਮਾਂ ਦਾ ਫਲ ਭੁਗਤਣਾ ਪਊਗਾ, ਵਿਧੀ ਦਾ ਵਿਧਾਨ ਹੈ। ਰਾਜੇ ਨੂੰ ਕਹਿੰਦਾ ਵੀ ਤੈਨੂੰ ਵੀ ਤੇਰੇ ਪਿਛਲੇ ਜਨਮਾਂ ਦਾ ਫਲ ਭੁਗਤਣਾ ਪਊਗਾ। ਕਹਿ ਕੇ ਭਾਈ ਉਹ ਅਲੋਪ ਹੋ ਗਿਆ। ਅਲੋਪ ਹੋ ਗਿਆ ਤਾਂ ਹੁਣ ਰਾਜਾ ਕਈ ਦਿਨਾਂ ਬਾਅਦ ਆਪਦਾ ਉਹਨੇ ਘੋੜਾ ਕੱਢਿਆ, ਜਿਹੜਾ ਸਭ ਤੋਂ ਤੇਜ਼ ਤਰਾਰ ਘੋੜਾ ਸੀ। ਉਹ ਕੱਢ ਕੇ ਨਾਲ ਚਾਰ ਸਿਪਾਹੀ ਲਏ ਤੇ ਵਗ ਗਏ ਸ਼ਿਕਾਰ 'ਤੇ। ਸ਼ਿਕਾਰ ਖੇਡਣ ਗਏ ਜਦੋਂ, ਸਿਪਾਹੀ ਤਾਂ ਪਿੱਛੇ ਰਹਿ ਗਏ, ਉਹਦਾ ਘੋੜਾ ਅੱਗੇ ਭੱਜ ਗਿਆ। ਸ਼ਿਕਾਰ ਕੋਈ ਮਿਲਿਆ ਨਾ। ਉਹ ਸ਼ਿਕਾਰ ਖੇਡਦਾ ਖੇਡਦਾ ਆਪਦੀ ਸੀਮਾ 'ਤੇ ਪਹੁੰਚ ਗਿਆ, ਐਨ ਹੱਦ 'ਤੇ। ਹੱਦ 'ਤੇ ਪਹੁੰਚ ਕੇ ਘੋੜੇ ਨੇ ਪਹਾੜੀ ਦੇ ਉੱਤੋਂ ਥੱਲੇ ਛਾਲ ਮਾਰਤੀ। ਉਹ ਛਾਲ ਮਾਰੀ ਜਿਹੜੀ, ਉਹ ਦੂਜੇ ਗੁਆਂਢੀ ਰਾਜ ਦੇ ਵਿੱਚ ਮਾਰਤੀ। ਤਾਂ ਇਹਦੇ ਜ਼ਖਮ, ਸੱਟਾਂ ਸੁੱਟਾਂ ਹੋ ਗਈਆਂ, ਬੇਹੋਸ਼ ਹੋ ਗਿਆ ਭੋਜ। ਜਦੋਂ ਉਹਨੂੰ ਹੋਸ਼ ਆਈ ਤਾਂ ਉਹ ਕੀ ਦੇਖਦਾ ਵੀ ਮੈਂ ਕਿੱਥੇ ਆਂ? ਉਹ ਗੁਆਂਢੀ ਰਾਜ ਦੇ ਕਬਜ਼ੇ ਵਿੱਚ ਹੈ। ਉਹ ਕਹਿਣ ਵੀ ਤੂੰ ਕੌਣ ਹੈ? ਹੁਣ ਉਹ ਦੱਸਦਾ ਨਹੀਂ ਵੀ ਮੈਂ ਭੋਜ ਹਾਂ, ਵੀ ਜੇ ਮੈਂ ਕਹਿ ਤਾ ਤਾਂ ਦੱਸਤਾ ਵੀ ਇਹ ਮੈਨੂੰ ਫਿਰ ਕੈਦ ਨਾ ਕਰ ਲੈਣ, ਵੀ ਤੂੰ ਕਿਵੇਂ ਆਇਆ ਉਰੇ, ਕਿਉਂ ਆਇਆ, ਕੋਈ ਖੁਫੀਆ। ਉਹਨਾਂ ਨੇ ਵੀ ਖੁਫੀਆ ਬੰਦਾ ਸਮਝ ਕੇ ਉਹਨੂੰ ਕੁੱਟ ਭੰਨ ਕੇ ਚੰਗੀ ਤਰ੍ਹਾਂ ਪੂਰਾ ਉੱਥੇ ਹੀ ਫੇਰ ਸਿੱਟ ਗਏ ਉਹ। ਉੱਥੇ ਫੇਰ ਜਿਹੜਾ ਗੰਗੂ ਤੇਲੀ ਆ, ਉਹ ਜਾਂਦਾ ਸੀ ਲੰਘਿਆ। ਉਹਨੇ ਦੇਖਿਆ ਵੀ ਕੋਈ ਬੰਦੇ ਨੂੰ ਬੜੇ ਜ਼ਖਮ ਨੇ। ਉਹ ਉਹਨੂੰ ਚੱਕ ਕੇ ਘਰੇ ਲੈ ਗਿਆ। ਘਰੇ ਲਿਜਾ ਕੇ ਉਹਨੇ ਉਹਦੇ ਮੱਲ੍ਹਮ ਪੱਟੀਆਂ ਕਰਦਾ ਰਿਹਾ। ਦਸ ਪੰਜ ਦਿਨਾਂ 'ਚ ਭਾਈ ਉਹ ਠੀਕ ਹੋ ਗਿਆ ਭੋਜ। ਉਹ ਜਿਹੜਾ ਗੰਗੂ ਸੀ ਤੇਲੀ, ਉਹ ਉੱਥੋਂ ਦੇ ਰਾਜੇ ਦਾ ਕੋਹਲੂ ਚਲਾਉਂਦਾ ਸੀ। ਤਾਂ ਉਹ ਨਾਲ ਹੀ ਇਹਨੂੰ ਉਹਨੇ ਬਹੁਤ ਪੁੱਛਿਆ ਵੀ ਤੂੰ ਕੌਣ ਹੈ? ਉਹਨੇ ਦੱਸਿਆ ਨਹੀਂ। ਤਾਂ ਉਹਨੂੰ ਕਹਿੰਦਾ, ਬਸ ਮੈਂ ਤਾਂ ਆਮ ਬੰਦਾ, ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ ਮੈਂ ਇੱਥੇ ਕਿਵੇਂ ਆ ਗਿਆ, ਮੈਨੂੰ ਤਾਂ ਪਤਾ ਨਹੀਂ ਮੈਂ ਕਿਵੇਂ ਆ ਗਿਆ, ਹੋਰ ਕੁਛ ਨਹੀਂ ਦੱਸਿਆ। ਤਾਂ ਭਾਈ ਉਹ ਉਹਨੂੰ ਕਹਿਣ ਲੱਗਿਆ ਵੀ ਫਿਰ ਹੁਣ ਤੂੰ ਮੇਰੇ ਨਾਲ ਕੋਹਲੂ 'ਤੇ ਤੂੰ ਵੀ ਚੱਲਿਆ ਕਰ। ਭਾਈ ਉਹਨੇ ਤਾਂ ਗੰਗੂ ਨੇ ਤਾਂ ਭੋਜ ਨੂੰ ਕੋਹਲੂ ਜੋੜ ਜੋੜ ਲਿਆ ਬੈਲਾਂ ਵਾਂਗੂ, ਜਿਵੇਂ ਬਲਦ ਜੋੜਦੇ ਨੇ। ਉਹ ਆਪ ਵੀ ਗੰਗੂ 'ਚ ਗੇੜਦਾ ਕੋਹਲੂ, ਰਾਜੇ ਭੋਜ ਨੂੰ ਵੀ ਗੇੜਨ ਲਾ ਲਿਆ ਕਰੇ। ਹੁਣ ਜਿਹੜੇ ਇੱਕ ਦਿਨ ਉੱਥੇ ਕੀ ਹੋਇਆ, ਉਹ ਗੀਤ ਗਾਉਣ ਲੱਗ ਗਿਆ। ਉਹ ਸੰਗੀਤ ਪ੍ਰੇਮੀ ਬਹੁਤ ਸੀ ਕਹਿੰਦੇ। ਤਾਂ ਉਹ ਸੰਗੀਤ ਗੀਤ ਗਾ ਰਿਹਾ। ਜਿਹੜੇ ਲੋਕ ਤੇਲ ਲੈਣ ਆਏ ਹੋਏ ਸੀ ਉੱਥੇ, ਉਹਨਾਂ ਨੇ ਸਾਰਿਆਂ ਨੇ ਸੁਣ ਲਿਆ। ਉਹ ਸੁਣਿਆ ਹੋਇਆ ਦੋ ਨੇ ਚਾਰ ਨੂੰ ਦੱਸਿਆ, ਚਾਰ ਨੇ ਦਸ ਨੂੰ ਦੱਸਤਾ, ਦਸ ਨੇ ਵੀਹ ਨੂੰ ਦੱਸਤਾ। ਬਹੁਤ ਪਰਜਾ 'ਚ ਪਤਾ ਲੱਗ ਗਿਆ ਵੀ ਜਿਹੜਾ ਉੱਥੇ ਤੇਲ ਵੇਚਦਾ ਨਾ, ਬਹੁਤ ਸੋਹਣਾ ਗਾਉਂਦਾ ਹੈ। ਤਾਂ ਉਹ ਗੰਗੂ ਤੇਲੀ ਸੀ ਜਿਹੜਾ, ਉਹ ਵੀ ਸੋਚਿਆ ਕਰੇ ਵੀ ਇਹ ਆਮ ਬੰਦਾ ਨਹੀਂ ਹੈਗਾ, ਇੰਨਾ ਸੋਹਣਾ ਗਾਉਂਦਾ ਹੈ, ਇਹਦੇ ਮੱਥੇ ਦਾ ਤੇਜ ਹੈ, ਦੱਸਦਾ ਵੀ ਇਹ ਆਮ ਬੰਦਾ ਤਾਂ ਹੈ ਨਹੀਂ, ਵੀ ਇਹ ਦੱਸਦਾ ਹੈ ਨਹੀਂ ਕੌਣ ਹੈ। ਤਾਂ ਭਾਈ ਇੱਕ ਦਿਨ ਜਿਹੜਾ ਉੱਥੇ ਦਾ ਰਾਜਾ ਸੀ, ਨਾਂ ਭੁੱਲ ਗਈ ਉਹਦਾ ਮੈਂ ਕੀ ਸੀ ਰਾਜੇ ਦਾ, ਸਿੰਧ ਸਿੰਧ ਰਾਜਾ। ਉਹਦਾ ਉਹ ਵੀ ਬੜਾ ਸੰਗੀਤ ਪ੍ਰੇਮੀ ਸੀ। ਇੱਕ ਉਹਦੀ ਕੁੜੀ ਸੀ ਰਾਜਕੁਮਾਰੀ ਵਸੁੰਧਰਾ, ਨੌਜਵਾਨ ਕੁੜੀ ਸੀ ਵਿਆਹੁਣ ਵਾਲੀ। ਉਹਨੇ ਵੀ ਉਹ ਬਹੁਤ ਸੰਗੀਤ ਦੀ ਪ੍ਰੇਮਿਕਾ ਸੀ। ਉਹ ਬਹੁਤ ਕਹਿਣ ਲੱਗੀ ਵੀ ਮੈਂ ਜਿਹੜਾ ਕੋਈ ਸੰਗੀਤ ਪ੍ਰੇਮੀ ਵਧੀਆ ਹੋਊਗਾ, ਮੈਂ ਵਿਆਹ ਉਹਦੇ ਨਾਲ ਕਰਾਊਂਗੀ। ਤਾਂ ਉਹਨਾਂ ਨੇ ਭਾਈ ਇੱਕ ਦਿਨ ਉੱਥੇ ਆਪਦਾ ਮਹਿਲਾਂ ਦੇ ਵਿੱਚ ਦੂਰੋਂ ਦੂਰੋਂ ਲੋਕ ਆਏ ਹੋਏ ਸੰਗੀਤ ਵਾਲੇ, ਤਾਂ ਇਹ ਸਾਰੀ ਪਰਜਾ ਵੀ ਇਕੱਠੀ ਹੋਈ ਹੋਈ, ਗੰਗੂ ਤੇਲੀ ਅਤੇ ਰਾਜਾ ਭੋਜ ਵੀ ਵਗ ਗਏ। ਤਾਂ ਉੱਥੇ ਜਦੋਂ ਗਾਉਣ ਵਜਾਉਣ ਕਰਿਆ ਤਾਂ ਉਹ ਕੁੜੀ ਸੀ ਜਿਹੜੀ ਵਸੁੰਧਰਾ, ਉਹਦੇ ਕੋਈ ਨਾ ਪਸੰਦ ਆਇਆ ਵੀ ਨਾ ਵਧੀਆ ਨਹੀਂ ਹੈਗਾ ਇਹਦਾ ਸੰਗੀਤ, ਤਾਂ ਇਹਨੇ ਤਾਂ ਵਧੀਆ ਨਹੀਂ ਗਾਇਆ, ਇਹਨੇ ਵਧੀਆ ਨਹੀਂ ਗਾਇਆ। ਭਾਈ ਅੰਤ 'ਚ ਉਹ ਕਹਿਣ ਲੱਗੇ ਵੀ ਵੀ ਇਹ ਬੰਦਾ ਜਿਹੜਾ ਗੰਗੂ ਦਾ ਨੌਕਰ ਹੈ, ਇਹ ਵੀ ਬਹੁਤ ਸੋਹਣਾ ਗਾਉਂਦਾ। ਉਹ ਭਾਈ ਪਰਜਾ 'ਚ ਵੀ ਜਿਨ੍ਹਾਂ ਨੂੰ ਪਤਾ ਸੀ, ਗੰਗੂ ਨੇ ਵੀ ਕਿਹਾ ਵੀ ਤੂੰ ਵੀ ਗਾ ਦੇ ਹੁਣ ਉੱਠ ਕੇ, ਕੋਈ ਗੱਲ ਨਹੀਂ। ਉਹ ਰਾਜਾ ਕਹਿਣ ਲੱਗਿਆ ਵੀ ਠੀਕ ਹੈ, ਤੂੰ ਗਾ, ਜੇ ਤੈਨੂੰ ਆਉਂਦਾ ਗਾ ਦੇ। ਭਾਈ ਉਹਨੇ ਉੱਠ ਕੇ ਗਾਇਆ। ਪਹਿਲਾਂ ਉਹ ਕਹਿਣ ਲੱਗਿਆ ਵੀ ਮੈਂ ਹੋਰ ਉਹਨੇ ਕੁਛ ਦੱਸਿਆ ਨਹੀਂ, ਆਪਦਾ ਨਾਂ ਨਹੀਂ ਦੱਸਿਆ। ਕਹਿੰਦਾ ਵੀ ਮੈਂ ਤਾਂ ਗੰਗੂ ਦਾ ਨੌਕਰ ਹਾਂ, ਅਤੇ ਜਾਣੀ ਨੌਕਰ ਕਹਿ ਕੇ ਉਹਨੇ ਲੋਕਾਂ ਨੂੰ ਦੱਸਿਆ। ਭਾਈ ਫਿਰ ਉਹਨੇ ਜਦੋਂ ਗਾਇਆ, ਧੁਨ ਛੇੜੀ, ਸਾਰਿਆਂ ਦੇ ਕਹਿੰਦੇ ਮਨਾਂ ਨੂੰ ਚੀਰ ਗਈ ਉਹ। ਜਿਹੜੀ ਉਹ ਕੁੜੀ ਤੀ ਰਾਜਕੁਮਾਰੀ ਵਸੁੰਧਰਾ, ਉਹ ਕਹਿੰਦੇ ਉੱਠ ਕੇ ਫਟਾਫਟ ਖੜ੍ਹੀ ਹੋ ਕੇ ਬਹੁਤ ਖੁਸ਼ ਹੋਈ ਅਤੇ ਉਹ ਕਹਿੰਦੇ ਉੱਚੀ ਉੱਚੀ ਕਹਿਣ ਲੱਗ ਗਈ ਵੀ ਆਹ ਹੈ ਅਸਲੀ, ਆਹ ਹੈ ਅਸਲੀ, ਆਹ ਹੈ ਅਸਲੀ। ਤਾਂ ਉਹਦਾ ਬਾਪ ਉਹਨੂੰ ਗੁੱਸੇ ਹੋਣ ਲੱਗ ਗਿਆ। ਕਹਿੰਦਾ ਕੋਈ ਬਿਨਾਂ ਉਹਦਾ ਕੁਛ ਜਾਣੇ, ਉਹਨੂੰ ਐਂ ਤੀ ਵੀ ਹੁਣ ਇਹ ਵਿਆਹ ਕਰਾਊਗੀ ਇਹਦੇ ਨਾਲ, ਵੀ ਇਹਨੂੰ ਇਹ ਪਸੰਦ ਆਇਆ। ਉਹਨੂੰ ਕਹਿੰਦਾ ਤਾਂ ਬਿਨਾਂ ਇਹਨੂੰ ਜਾਣੇ ਪਛਾਣੇ, ਕੋਈ ਇਹਦਾ ਵੰਸ਼ ਨਹੀਂ ਦੇਖਿਆ, ਕੁਛ ਨਹੀਂ ਦੇਖਿਆ, ਕਹਿੰਦਾ ਤੂੰ ਚੁੱਪ ਕਰਕੇ ਬਹਿ ਜਾ ਕੁੜੀ ਨੂੰ ਕਹਿੰਦਾ। ਉਹ ਕਹਿੰਦੀ ਮੈਨੂੰ ਤਾਂ ਸੰਗੀਤ ਚਾਹੀਦਾ, ਤੁਹਾਨੂੰ ਸਭ ਨੂੰ ਪਤਾ, ਕਹਿੰਦੀ ਮੈਨੂੰ ਇਹ ਪਸੰਦ ਆਇਆ ਸੰਗੀਤ ਬੰਦਾ। ਵੀ ਚਲੋ ਉਹਨੂੰ ਬਿਠਾ ਤਾਂ ਦਿੱਤਾ। ਤਾਂ ਉੱਥੇ ਚਾਰ ਮਹਾਂ ਵਿਦਵਾਨ ਵੀ ਆਏ ਹੋਏ ਸੀ, ਧਰਮਦੇਵ, ਕਰਮਦੇਵ, ਤਪਦੇਵ ਅਤੇ ਪੁੰਨਦੇਵ। ਉਹਨਾਂ ਨੂੰ ਕਹਿਣ ਲੱਗਿਆ ਰਾਜਾ ਸਿੰਧ ਰਾਜਾ, ਕਹਿੰਦਾ ਮਹਾਰਾਜ ਵੀ ਤੁਸੀਂ ਕਹਿੰਦਾ ਵੀ ਦਿਓ ਆਪਦਾ ਪ੍ਰਤੀਕਰਮ, ਤੁਹਾਡਾ ਕੀ ਹੈ, ਵੀ ਤੁਸੀਂ ਕਿਵੇਂ ਮੰਨਦੇ ਹੋਗੇ।
ਤਾਂ ਉਹ ਕਹਿਣ ਲੱਗਿਆ, ਪਹਿਲਾਂ ਧਰਮਦੇਵ ਨੂੰ ਕਹਿੰਦਾ ਵੀ ਮਹਾਰਾਜ ਤੁਸੀਂ ਦੱਸੋ ਵੀ ਇਸ ਬੰਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦਾ ਮਹਾਰਾਜ ਤੁਸੀਂ ਤਾਂ ਆਪ ਹੀ ਖੁਦ ਬੁੱਧੀਮਾਨ ਹੋ, ਸਿੰਧ ਰਾਜੇ ਨੂੰ ਕਹਿੰਦਾ, ਤੇ ਜਿੱਥੇ ਤੱਕ ਕਹਿੰਦਾ ਮੈਂ ਜਾਣਦਾ ਦੇਸ ਪਰਦੇਸ ਦਾ ਗਿਆਨ ਜਿਹੜਾ ਜਿੰਨਾ ਕੁ ਮੈਨੂੰ ਹੈ, ਕਹਿੰਦਾ ਬਈ ਜਿਹੜਾ ਰਾਜਾ ਭੋਜ ਹੈ ਨਾ, ਉਹ ਤਾਂ ਉਹੀ ਹੈ, ਕਹਿੰਦਾ ਵੀ ਉਹਦੀ ਪਰਜਾ ਉਹਨੂੰ ਦੇਵਤਿਆਂ ਦੇ ਰੂਪ 'ਚ ਮੰਨਦੀ ਹੈ, ਪੂਜਦੀ ਹੈ, ਕਹਿੰਦਾ ਉਹਦੀ ਪਰਜਾ ਉਹਨੂੰ ਦੇਵਤੇ ਦੇ ਰੂਪ 'ਚ, ਵੀ ਮੈਂ ਤਾਂ ਉਹਨੂੰ ਸਭ ਤੋਂ ਵਧੀਆ ਮੰਨਦਾ। ਫੇਰ ਭਾਈ ਉਹਨੇ ਕਰਮਦੇਵ ਨੂੰ ਕਿਹਾ ਰਾਜੇ ਨੇ ਵੀ ਤੂੰ ਦੱਸ। ਉਹਨੇ ਵੀ ਇਹੀ ਕਿਹਾ, ਕਹਿੰਦਾ ਵੀ ਜਿਹੜਾ ਰਾਜਾ ਭੋਜ ਹੈ, ਕਹਿੰਦਾ ਉਹਦੇ ਜਿਹੜਾ ਕਰਮ ਹੈ, ਕਹਿੰਦਾ ਬਹੁਤ ਬਲਵਾਨ ਹੈ, ਵੀ ਮੈਂ ਤਾਂ ਉਸੇ ਨੂੰ ਮੰਨਦਾ। ਤਪਦੇਵ ਨੂੰ ਕਹਿਣ ਲੱਗਿਆ ਮਹਾਰਾਜ ਤੁਸੀਂ ਦੱਸੋ। ਉਹ ਵੀ ਕਹਿਣ ਲੱਗਿਆ ਵੀ ਕਹਿੰਦਾ ਕਈ ਯੁੱਧਾਂ ਦੇ ਵਿੱਚ ਕਹਿੰਦਾ ਉਹਨੇ ਮੌਤ ਦੇ ਨੇੜੇ ਜਾ ਕੇ ਮੁੜਿਆ, ਕਹਿੰਦਾ ਉਹ ਬਹੁਤ ਨੇੜਿਓਂ ਉਹਨੇ ਮੌਤ ਦੇਖੀ ਹੈ, ਵੀ ਮੈਂ ਤਾਂ ਉਹਨੇ ਫੇਰ ਵੀ ਜਿੱਤ ਪ੍ਰਾਪਤ ਕਰੀ ਹੈ, ਕਹਿੰਦਾ ਮੈਂ ਤਾਂ ਉਸੇ ਨੂੰ ਮੰਨਦਾ ਰਾਜਾ ਭੋਜ ਨੂੰ। ਜਦੋਂ ਭਾਈ ਉਹਨੇ ਫਿਰ ਪੁੰਨਦੇਵ ਨੂੰ ਪੁੱਛਿਆ ਵੀ ਮਹਾਰਾਜ ਤੁਹਾਡਾ ਕੀ ਵਿਚਾਰ ਹੈ? ਉਹ ਕਹਿਣ ਲੱਗਿਆ ਵੀ ਜਿਹੜਾ ਰਾਜਾ ਭੋਜ ਹੈ ਨਾ, ਉਹਦੇ ਵਰਗੀ ਪੁੰਨ ਆਤਮਾ ਨਹੀਂ ਹੈਗੀ ਕੋਈ। ਤਾਂ ਭਾਈ ਉੱਧਰੋਂ ਰਾਜਾ ਭੋਜ ਕਹਿਣ ਲੱਗਿਆ, ਕਹਿੰਦਾ ਮਹਾਰਾਜ ਵੀ ਤੁਸੀਂ ਚਾਰਾਂ ਨੇ ਠੀਕ ਕਿਹਾ ਜੋ ਕਿਹਾ, ਕਹਿੰਦਾ ਪਰ ਵੀ ਰਾਜਾ ਭੋਜ ਦੇ ਗੁਣਾਂ ਤੋਂ ਵੀ ਵੱਡੀ ਕੋਈ ਸ਼ਕਤੀ ਹੈਗੀ ਹੈ ਜਿਹੜੀ ਮਹਾਨ ਵਿਅਕਤੀਆਂ ਨੂੰ ਵੀ ਆਪਦੇ ਵੱਸ 'ਚ ਰੱਖਦੀ ਹੈ। ਕਹਿੰਦਾ ਉਹ ਜਿਹੜਾ ਰਾਜਾ ਸਿੰਧ ਰਾਜਾ ਤੀ ਨਾ, ਉਹ ਭਾਈ ਉੱਚੀ ਉੱਚੀ ਬੋਲ ਕੇ ਉਹਨੂੰ ਕਹਿਣ ਲੱਗਿਆ, ਉਹ ਖਿਝ ਗਿਆ ਉਹਦੇ 'ਤੇ, ਕਹਿੰਦਾ ਤੂੰ ਮੇਰੇ ਵਿਦਵਾਨਾਂ ਦਾ ਨਿਰਾਦਰ ਕਰਦਾ ਹੈ, ਤੂੰ ਹੁੰਦਾ ਕੌਣ ਹੈ ਇਹ ਗੱਲਾਂ ਕਹਿਣ ਵਾਲਾ? ਕਹਿੰਦਾ ਤੈਨੂੰ ਕੀ, ਤੈਨੂੰ ਨਹੀਂ ਪਤਾ ਕਹਿੰਦਾ ਵੀ ਇਹਦਾ ਕੀ ਤੈਨੂੰ ਦੰਡ ਮਿਲ ਸਕਦਾ, ਤੂੰ ਸਮਝਦਾ ਕੋਈ ਗੱਲ? ਰਾਜਾ ਭੋਜ ਕਹਿਣ ਲੱਗਿਆ ਵੀ ਨਹੀਂ ਮਹਾਰਾਜ, ਦੰਡ ਤਾਂ ਕਹਿੰਦਾ ਬੁਰੇ ਕਰਮਾਂ ਦਾ ਹੁੰਦਾ ਹੈ, ਸੱਚ ਬੋਲਣ ਦਾ ਦੰਡ ਕੋਈ ਨਹੀਂ ਹੁੰਦਾ। ਤਾਂ ਫਿਰ ਉਹ ਭੋਜ ਰਾਜ ਕਹਿਣ ਰਾਜਾ ਭੋਜ ਕਹਿਣ ਲੱਗਿਆ, ਕਹਿੰਦਾ ਮਹਾਰਾਜ ਇਸ ਸਭ ਦੇ ਬਾਵਜੂਦ ਵੀ ਨਾ, ਕਹਿੰਦਾ ਰਾਜਾ ਭੋਜ ਤਾਂ ਹਲੇ ਵੀ ਇੱਧਰ ਉੱਧਰ ਠੋਕਰਾਂ ਖਾਂਦਾ ਫਿਰਦਾ।
ਪਰ ਜਿਹੜੀ ਹੋਣੀ ਹੈ, ਕਹਿੰਦਾ, ਉਹ ਬਹੁਤ ਮਹਾਨ ਹੈ, ਉਹਨੂੰ ਕੋਈ ਟਾਲ ਨਹੀਂ ਸਕਦਾ। ਜਦੋਂ ਉਹਦੇ ਮੂੰਹ 'ਚੋਂ ਇੰਨੀਆਂ ਜਿਹੀਆਂ ਗੱਲਾਂ ਸੁਣੀਆਂ, ਉਹ ਸਮਝ ਗਏ ਵੀ ਇਹ ਤਾਂ ਰਾਜਾ ਭੋਜ ਹੀ ਨਾ ਹੋਵੇ ਕਿਤੇ। ਉਹਨੂੰ ਕਹਿਣ ਲੱਗੇ ਵੀ ਤੂੰ ਕਿਤੇ ਰਾਜਾ ਭੋਜ ਤਾਂ ਨਹੀਂ? ਉਹ ਹੱਥ ਬੰਨ੍ਹ ਕੇ ਖੜ੍ਹ ਗਿਆ ਇੱਕ ਵਾਰੀ ਤਾਂ, ਕਹਿੰਦਾ, ਹਾਂ, ਮੈਂ ਰਾਜਾ ਭੋਜ ਹਾਂ। ਤੁਸੀਂ ਕਹਿੰਦਾ, ਉਹ ਕਹਿਣ ਲੱਗੇ, ਤਾਂ ਦੱਸਿਆ ਨਹੀਂ ਫਿਰ। ਉਹ ਕਹਿੰਦਾ, ਜੇ ਮੈਂ ਦੱਸ ਦਿੰਦਾ ਤੁਸੀਂ ਮੰਨ ਲੈਂਦੇ? ਤੁਸੀਂ ਸਿੱਧਿਆਂ ਨੇ ਕਿੱਥੋਂ ਮੰਨਣਾ ਸੀ, ਤੁਸੀਂ ਤਾਂ ਮੈਨੂੰ ਖੁਫੀਆ ਕਹਿ ਕੇ ਪਹਿਲਾਂ ਕੁੱਟ ਭੰਨ ਕੇ ਉੱਥੇ ਸਿੱਟ ਆਏ। ਕਹਿੰਦਾ, ਨਾਲੇ ਤੁਸੀਂ ਤਾਂ ਮੇਰੀ ਹੁਣ ਗੱਲ ਨਹੀਂ ਸੁਣ ਰਹੇ, ਫਿਰ ਜੇ ਮੈਂ ਐਂ ਸਿੱਧਾ ਹੀ ਕਹਿ ਦਿੰਦਾ ਮੈਂ ਰਾਜਾ ਭੋਜ ਆਂ, ਕਹਿੰਦਾ, ਤੁਸੀਂ ਕਿੱਥੇ ਮੰਨਣਾ ਸੀ। ਚਲੋ ਜੀ, ਫਿਰ ਉਹਨੇ ਸਾਰੀ ਆਪਦੀ ਕਹਾਣੀ ਸੁਣਾਈ ਸ਼ੁਰੂ ਤੋਂ ਅੰਤ ਤੱਕ ਆ ਜਿਹੜੀ ਉਹਦੇ ਨਾਲ ਬੀਤੀ ਇਹ। ਫੇਰ ਉਹ ਕਹਿਣ ਲੱਗੀ ਵਸੁੰਧਰਾ ਵੀ ਹੁਣ ਤਾਂ ਮੇਰਾ ਵਿਆਹ ਕਰ ਦਿਉ ਇਹਦੇ ਨਾਲ। ਫੇਰ ਭਾਈ ਉਹਨੂੰ ਬਾਜੇ ਗਾਜਿਆਂ ਨਾਲ ਵਿਆਹ ਕੇ ਲੈ ਕੇ ਆਇਆ ਉਹ ਰਾਜਾ ਭੋਜ ਵਸੁੰਧਰਾ ਰਾਣੀ ਨੂੰ। ਉੱਥੇ ਫਿਰ ਲੋਕ ਲੱਗੇ ਕਹਿਣ, ਕਹਿੰਦੇ ਲੈ ਕੇ ਰਾਜਾ ਤੀ, ਇਹ ਤਾਂ ਰਾਜਾ ਭੋਜ ਹੈ, ਕਹਿੰਦੇ ਗੰਗੂ ਤੇਲੀ ਨੇ ਇਹਨੂੰ ਨੌਕਰ ਬਣਾ ਕੇ ਰੱਖਿਆ। ਉੱਥੇ ਵਿੱਚ ਫਿਰ ਲੱਗ ਗਏ ਕਹਿਣ, ਕਹਿੰਦੇ ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਫਿਰ ਉੱਥੋਂ ਕਹਿੰਦੇ ਕਹਾਵਤ ਬਣੀ ਹੈ। ਧੰਨਵਾਦ ਜੀ।